ਅਮੀਰ ਅਤੇ ਗਰੀਬ ਵਿੱਚ ਫਰਕ ਸਿਰਫ ਇੱਕ ਸੋਚ ਦਾ ਹੈ ਅਤੇ ਦੂਜਾ ਖਤਰਾ ਮੁੱਲ ਲੈਣਾ। ਅਮੀਰ ਆਦਮੀ ਖਤਰਾ ਉਠਾ ਕੇ ਖਰਚ ਕਰਦਾ ਹੈ। ਉਹ ਬਾਜ਼ਾਰ ਵਿੱਚ ਇੱਕ ਨਵਾਂ ਦ੍ਰਿਸ਼ਟੀਕੋਣ ਲਿਆਉਂਦਾ ਹੈ, ਮਤਲਬ ਕਿ ਨਵਾਂ ਕੰਮ ਸ਼ੁਰੂ ਕਰਦਾ ਹੈ। ਅਤੇ ਕੌਣ ਅਮੀਰ ਨਹੀਂ ਬਣਨਾ ਚਾਹੁੰਦਾ? ਦਿਨ ਰਾਤ ਸੌਂਦੇ ਸਮੇਂ ਹਰ ਬੰਦਾ ਇਹ ਸੋਚਦਾ ਰਹਿੰਦਾ ਹੈ ਕਿ ਉਹ ਕਰੋੜਪਤੀ ਕਿਉਂ ਨਹੀਂ ਹੈ। ਉਹ ਵੀ ਕਿਸੇ ਹੋਰ ਬੰਦਿਆਂ ਵਾਂਗੂ ਸਖਤ ਮਿਹਨਤ ਕਰਦਾ ਹੈ, ਇਸ ਦੇ ਬਾਵਜੂਦ ਵੀ ਹਮੇਸ਼ਾ ਆਖਿਰਕਾਰ ਤੰਗੀ ਨਾਲ ਹੀ ਝੂਲਦਾ ਰਹਿੰਦਾ ਹੈ। ਇੱਥੇ ਇੱਕ ਗੱਲ ਧਿਆਨ ਦੇਣ ਵਾਲੀ ਹੈ, ਅਸੀਂ ਕਦੇ ਉਸ ਬੰਦੇ ਦੀ ਪੜਚੋਲ ਕੀਤੀ ਹੈ ਜਿਸ ਨਾਲ ਅਸੀਂ ਆਪਣੀ ਤੁਲਨਾ ਕਰਦੇ ਹਾਂ? ਕੀ ਤੁਸੀਂ ਵੀ ਉਸ ਬੰਦੇ ਵਾਂਗੂ ਸੋਚਦੇ ਹੋ ਅਤੇ ਉਸ ਵਾਂਗੂ ਖਤਰਾ ਉਠਾਉਣ ਲਈ ਤਿਆਰ ਹੋ? ਜੇਕਰ ਇਹੋ ਜਿਹਾ ਹੈ ਤਾਂ ਤੁਸੀਂ ਵੀ ਜਲਦੀ ਤੋਂ ਜਲਦੀ ਅਮੀਰ ਬਣ ਸਕਦੇ ਹੋ, ਪਰ ਇਸ ਦੇ ਲਈ ਤੁਹਾਨੂੰ ਇਹ ਵੀਡੀਓ ਲਾਸਟ ਤੱਕ ਦੇਖਣੀ ਪਊ। ਅਤੇ ਪਹਿਲੀ ਗੱਲ, ਜੇ ਤੁਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਦਾ ਧਿਆਨ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਸਾਰੇ ਸਫਲ ਲੋਕ ਕਦੀ ਵੀ ਆਪਣੇ ਆਪ ਨੂੰ ਸੁਧਾਰਨ ਤੋਂ ਨਹੀਂ ਰੋਕਦੇ। ਉਹ ਲੋਕ ਸੁਧਾਰ ਕਰਨ ਲਈ ਸਮਾਂ, ਪੈਸਾ, ਊਰਜਾ ਖਰਚ ਕਰਦੇ ਹਨ। ਅਤੇ ਜੇਕਰ ਤੁਸੀਂ ਵੀ ਸਫਲ ਅਤੇ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਆਪ ਵਿੱਚ ਖਰਚ ਕਰਨਾ ਹੋਵੇਗਾ ਅਤੇ ਸੁਧਾਰ ਕਰਦੇ ਰਹਿਣਾ ਚਾਹੀਦਾ ਹੈ। ਅਤੇ ਦੂਜੀ ਗੱਲ, ਇੱਕ ਲਕਸ਼ ਬਣਾਓ ਅਤੇ ਬਾਕੀ ਖਰਚ ਕਰੋ। ਅਮੀਰ ਬਣਨ ਲਈ ਇਹ ਸਭ ਤੋਂ ਜ਼ਰੂਰੀ ਹੈ। ਤੁਸੀਂ ਆਪਣੇ ਜ਼ਰੂਰੀ ਸਮਾਨ ਦੀ ਇੱਕ ਲਿਸਟ ਬਣਾਓ ਅਤੇ ਜੇਕਰ ਤੁਸੀਂ ਇੱਕ ਦਿਨ ਵਿੱਚ 100 ਰੁਪਈਆ ਜਾਂ 1000 ਰੁਪਈਆ ਕਮਾਉਣ ਦੀ ਹਿੰਮਤ ਰੱਖਦੇ ਹੋ ਤਾਂ ਇਸ ਨੂੰ ਕਿਸੇ ਵੀ ਕੀਮਤ ਤੇ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਅਤੇ ਜੋ ਵੀ ਤੁਹਾਨੂੰ 100 ਰੁਪਈਆ ਜਾਂ 1000 ਰੁਪਈਏ ਤੋਂ ਉੱਪਰ ਮਿਲਦਾ ਹੈ, ਤੁਹਾਨੂੰ ਉਸ ਦਾ ਸੋਚ ਸਮਝ ਕੇ ਖਰਚ ਕਰਨਾ ਚਾਹੀਦਾ ਹੈ। ਅਤੇ ਤੁਸੀਂ ਆਪਣੀ ਕਮਾਈ ਦੇ ਅਨੁਸਾਰ ਜੋ ਵੀ ਮਿਹਨਤ ਕੀਤੀ ਹੈ, ਉਸ ਨੂੰ ਤੁਸੀਂ ਬਚਾ ਸਕਦੇ ਹੋ, ਕਿਉਂਕਿ ਕਿਸੇ ਸਿਆਣੇ ਨੇ ਇਹ ਗੱਲ ਐਵੇਂ ਥੋੜ੍ਹੀ ਕੀਤੀ ਹੈ, ਬੂੰਦ ਬੂੰਦ ਨਾਲ ਘੜਾ ਭਰਦਾ ਹੈ। ਅਤੇ ਤੀਜੀ ਗੱਲ, ਆਪਣੇ ਹੁਨਰ ਦੇ ਅਨੁਸਾਰ ਹੀ ਕੰਮ ਕਰੋ। ਬਹੁਤ ਸਾਰੇ ਲੋਕ ਆਪਣੇ ਹੁਨਰ ਦੇ ਅਨੁਸਾਰ ਕੰਮ ਦੀ ਚੋਣ ਨਹੀਂ ਕਰਦੇ ਹਨ। ਇਹੋ ਜਿਹੀ ਸਥਿਤੀ ਵਿੱਚ ਉਹ ਨਾ ਤਾਂ ਸਫਲ ਹੋ ਸਕਦੇ ਹਨ ਅਤੇ ਨਾ ਹੀ ਸੰਤੁਸ਼ਟ ਹੋ ਸਕਦੇ ਹਨ। ਇਸ ਲਈ ਤੁਹਾਨੂੰ ਆਪਣੇ ਹੁਨਰ ਦੇ ਅਨੁਸਾਰ ਕੰਮ ਦੀ ਚੋਣ ਕਰਨੀ ਚਾਹੀਦੀ ਹੈ ਅਤੇ ਇਹੋ ਜਿਹਾ ਕਰਨ ਲਈ ਤੁਹਾਨੂੰ ਜ਼ੀਰੋ ਤੋਂ ਸ਼ੁਰੂਆਤ ਕਰਨੀ ਪੈ ਸਕਦੀ ਹੈ। ਤੁਹਾਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਇੱਕ ਗੱਲ ਪੱਕੀ ਹੈ, ਜੇਕਰ ਤੁਸੀਂ ਆਪਣੀ ਪਸੰਦ ਦਾ ਕੰਮ ਸ਼ੁਰੂ ਕਰੋਗੇ ਤਾਂ ਤੁਸੀਂ ਸਫਲ ਜ਼ਰੂਰ ਅਤੇ ਅਮੀਰ ਜ਼ਰੂਰ ਬਣੋਗੇ। ਅਤੇ ਚੌਥੀ ਗੱਲ, ਆਪਣੇ ਖਰਚਿਆਂ ਦਾ ਧਿਆਨ ਰੱਖੋ ਅਤੇ ਉਹਨਾਂ ਤੇ ਕੰਟਰੋਲ ਕਰੋ। ਜੋ ਅਮੀਰ ਬਣਨ ਦੇ ਰਾਹ ਵਿੱਚ ਆਉਂਦੀ ਹੈ, ਉਹ ਹੈ ਤੁਹਾਡੇ ਖਰਚੇ। ਜੋ ਤੁਸੀਂ ਆਪਣੀ ਜੇਬ ਤੋਂ ਵੱਧ ਖਰਚਾ ਕਰਦੇ ਹੋ, ਤਾਂ ਤੁਸੀਂ ਅਮੀਰ ਨਹੀਂ ਬਣ ਸਕਦੇ। ਜ਼ਿਆਦਾਤਰ ਅਮੀਰ ਲੋਕ ਆਪਣੇ ਖਰਚਿਆਂ ਨੂੰ ਸੀਮਤ ਰੱਖਦੇ ਹਨ ਅਤੇ ਪੈਸੇ ਦੀ ਬਚਤ ਕਰਦੇ ਹਨ ਅਤੇ ਸੋਚ ਸਮਝ ਕੇ ਖਰਚਦੇ ਹਨ। ਇਸ ਦੇ ਲਈ ਤੁਹਾਨੂੰ ਆਪਣੇ ਖਰਚਿਆਂ ਦਾ ਰੋਜ਼ਾਨਾ ਹਿਸਾਬ ਰੱਖਣਾ ਪਵੇਗਾ। ਅਤੇ ਪੰਜਵੀਂ ਗੱਲ, ਬਚਤ ਕਰਨਾ ਸਿੱਖੋ। ਅਮੀਰ ਬਣਨ ਲਈ ਤੁਹਾਨੂੰ ਬਚਤ ਕਰਨਾ ਸਿੱਖਣਾ ਪਵੇਗਾ। ਤੁਹਾਨੂੰ ਤੇ ਸੋਚਣ ਸਮਝਣ ਦੀ ਲੋੜ ਹੈ ਕਿ ਤੁਸੀਂ ਕਿੰਨੇ ਤਰੀਕਿਆਂ ਨਾਲ ਬਚਤ ਕਰ ਸਕਦੇ ਹੋ। ਵੱਧ ਤੋਂ ਵੱਧ ਬਚਤ ਕਰਨ ਦੀ ਕੋਸ਼ਿਸ਼ ਕਰੋ ਅਤੇ ਪੈਸਿਆਂ ਨੂੰ ਆਪਣੇ ਬੈਂਕ ਖਾਤੇ ਵਿੱਚ ਜਮ੍ਹਾਂ ਕਰਾਓ। ਇੱਕ ਗਲਤ ਖਰਚਾ ਤੁਹਾਡੀ ਬਚਤ ਨੂੰ ਨਸ਼ਟ ਕਰ ਸਕਦਾ ਹੈ। ਇਸ ਲਈ ਤੁਸੀਂ ਜੋ ਵੀ ਖਰਚਾ ਕਰਨ ਜਾ ਰਹੇ ਹੋ, ਉਸ ਬਾਰੇ 10 ਵਾਰ ਸੋਚੋ ਅਤੇ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਆਪਣੇ ਖਰਚੇ ਕਰੋ।